ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਜਿਹੜੇ ਤਿੰਨ ਸੌ ਅਠਾਈ ਸਰੂਪ ਨੇ, ਉਹਨਾਂ ਨੂੰ ਲੈ ਕੇ ਬਹੁਤ ਚਰਚਾਵਾਂ ਨੇ, ਗੱਲਾਂ ਬਾਤਾਂ ਹੋ ਰਹੀਆਂ ਨੇ। ਮਿਲ ਗਏ ਜਾਂ ਨਹੀਂ ਮਿਲੇ, ਕਿੱਥੇ ਗਏ ਹੈ, ਇਹਨਾਂ ਤਮਾਮ ਗੱਲਾਂ ਦੀ ਜਾਣਕਾਰੀ ਲੈਣ ਲਈ ਸਾਡੇ ਨਾਲ ਅੱਜ Giani Buta Singh ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਜੀ, ਤਿੰਨ ਸੌ ਅਠਾਈ ਸਰੂਪ ਜਿਹੜੇ ਹੈਗੇ ਆ, ਉਹ ਉਹਨਾਂ ਦਾ ਬੜਾ ਰੌਲਾ ਚੱਲ ਰਿਹਾ ਹੈ। ਉਹ ਕਿੱਥੇ ਗਏ, ਕਿਹਨੇ ਵੇਚੇ, ਕੀ ਗੱਲਬਾਤ ਹੈ, ਕੀ ਕਹਾਣੀ ਹੈ, ਸਾਡੇ ਦਰਸ਼ਕਾਂ ਨੂੰ ਦੱਸੋ।
ਦੋ ਹਜ਼ਾਰ ਵੀਹ ਦਾ ਇਹ ਮਸਲਾ ਹੈਗਾ ਜੀ।
ਜੀ।
ਅਹ ਜਿਹੜੀ ਡਾਕਟਰ ਈਸਰ ਸਿੰਘ ਦੀ ਇੱਕ ਰਿਪੋਰਟ ਹੈ, ਉਹਨਾਂ ਨੇ ਪਹਿਲਾਂ ਸਿੱਖ ਕਮੇਟੀ ਬਣਾਈ ਸੀ ਤੇ ਉਹਦੇ ਵਿੱਚ ਜੋ ਕੁਝ ਸਾਹਮਣੇ ਆਇਆ ਸੀਗਾ, ਉਹਨੇ ਤਕਰੀਬਨ ਸ਼੍ਰੋਮਣੀ ਕਮੇਟੀ ਦੇ ਸੋਲਾਂ ਮੁਲਾਜ਼ਮ ਦੋਸ਼ੀ ਪਾਏ ਗਏ ਸੀ ਤੇ ਉਹਦੇ ਤੇ ਗੱਲਬਾਤ ਚੱਲਦੀ ਰਹੀ।
ਹੂੰ। ਹੂੰ। ਜੀ।
ਅਕਾਲ ਤਖਤ ਵੱਲੋਂ ਵੀ ਹੁਕਮ ਜਾਰੀ ਹੋਇਆ ਸੀ ਵੀ ਇਹ ਪੜਤਾਲ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਕੁਝ ਜਿਹੜੇ ਸ਼੍ਰੋਮਣੀ ਕਮੇਟੀ ਦੇ ਸੀਨੀਅਰ ਲੀਡਰ ਵੀ ਹੈਗੇ ਆ ਜਾਂ ਵੱਡੇ ਕਿਹੜੇ ਜਿਵੇਂ ਸਕੱਤਰ ਸਾਹਿਬ ਤੱਕ ਪੋਸਟਾਂ ਹੈਗੀਆਂ ਨੇ, ਹਨਾ, ਤੇ ਉਹਨਾਂ ਨੇ ਇਹ ਮਸਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਬਹੁਤ ਸਿੱਖ ਜਥੇਬੰਦੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਵੀ ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਹੈਗੇ ਆ, ਵੀ ਜੇ ਉੱਥੇ ਹੀ ਘਪਲਾ ਹੋ ਰਿਹਾ ਤਾਂ ਫਿਰ ਇਹ ਬੰਦੇ ਹੋਰ ਕਿੱਥੇ ਕਿੱਥੇ ਘਪਲਾ ਕਰਦੇ ਹੋਣਗੇ।
ਹੂੰ। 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 ਬਿਲਕੁਲ ਜੀ।
ਤੇ ਹੁਣ ਜਦੋਂ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਹਨਾ, ਇਹ ਸਟੈਂਡ ਲਿਆ, ਕਿਉਂਕਿ ਲੋਕਾਂ ਦੇ ਨਾਲ ਕਮਿਟਮੈਂਟ ਕੀਤੀ ਹੋਈ ਸੀ ਵੀ ਤੁਸੀਂ ਬੇਅਦਬੀ ਦੇ ਮੁੱਦੇ ਤੇ ਕੋਈ ਗੱਲਬਾਤ ਨਹੀਂ ਕਰ ਰਹੇ, ਹਨਾ, ਕੋਈ ਐਕਸ਼ਨ ਨਹੀਂ ਹੋਇਆ, ਤਾਂ ਉਹ ਵੀ ਪ੍ਰੈਸ਼ਰ ਹੈਗਾ ਸੀਗਾ।
ਹੂੰ। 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 ਹੂੰ।
ਬਾਕੀ ਇੱਕ ਜ਼ਿੰਮੇਵਾਰੀ ਦੇ ਤੌਰ ਤੇ ਜੀ ਇਹ ਗੱਲ ਕਰਨੀ ਵੀ ਜ਼ਰੂਰੀ ਬਣਦੀ ਸੀ, ਹਨਾ, ਵੀ ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਨੇ ਉਹ ਕਿੱਥੇ ਹੈ।
ਹੂੰ। ਹੂੰ।
ਦੂਜੀ ਗੱਲ ਤੁਸੀਂ ਜਿਹੜੀ ਹੁਣ ਕੀਤੀ ਆ ਵੀ ਉਹ ਲੱਭ ਲਏ ਜਾਂ ਨਹੀਂ ਲੱਭ ਲਏ, ਇਹ ਹਾਲੇ ਕਨਫਰਮ ਨੇ ਜੀ, ਹਾਲੇ ਕੋਈ ਕਲੀਅਰ ਨਹੀਂ ਹੋਇਆ, ਹਨਾ।
ਹੂੰ। ਜੀ।
ਤੇ ਮੇਰੀ ਹੁਣੇ ਕੁਛ ਪੁਲਿਸ ਅਧਿਕਾਰੀਆਂ ਨਾਲ ਗੱਲ ਹੋਈ ਆ, ਉਹ ਕਹਿੰਦੇ ਹਾਲੇ ਠਹਿਰੋ ਤੇ ਹਾਲੇ ਵੀ ਉਹ ਲੱਭੇ ਨਹੀਂ, ਨਹੀਂ ਲੱਭੇ ਨੇ, ਹਾਲੇ ਕੁਛ ਕਹਿਣ ਦੀ ਕੋਸ਼ਿਸ਼ ਨਾ ਕਰੇ।
ਹੂੰ। ਹਾਂਜੀ।
ਵੈਸੇ ਅਫਵਾਹਾਂ ਜਿਹੜੀਆਂ ਮੀਡੀਆ ਤੇ ਹੁੰਦੀਆਂ ਤੇ ਬਹੁਤੀ ਧਿਆਨ ਦੇਣ ਦੀ ਜਾਂ ਗੌਰ ਕਰਨ ਦੀ ਲੋੜ ਨਹੀਂ ਹੁੰਦੀ।
ਹੂੰ। ਗਿਆਨੀ ਜੀ, ਇੱਕ ਵਿੱਚ ਦੋਸ਼ ਲੱਗ ਰਿਹਾ ਕੋਹਲੀ ਸਾਹਿਬ ਤੇ ਵੀ ਕੋਹਲੀ ਫੜਿਆ ਗਿਆ ਤੇ ਉਸ ਤੋਂ ਬਾਅਦ ਦੋਸ਼ ਵੀ ਲੱਗੇ ਹੈ, ਤਾਂ ਕਿੰਨਾ ਕੁ ਤੁਸੀਂ ਇਹ ਜੀ ਗੱਲ ਨੂੰ ਦੇਖਦੇ ਹੋ?
ਨਹੀਂ, ਦੋਸ਼ ਨਹੀਂ ਹੈਗੇ ਜੀ, ਇਹ ਇਹ ਤਾਂ ਤੈਅ ਹੈ, ਆਹ ਸਾਰੇ ਇਲਜ਼ਾਮ ਨਹੀਂ ਹੈਗੇ, ਇਹ ਤਾਂ ਦੋਸ਼ ਤੈਅ ਹੋ ਚੁੱਕੇ ਹੈ, ਠੀਕ ਹੈ।
ਹੂੰ। ਹੂੰ। ਹੂੰ।
ਹੁਣ ਦੋਸ਼ ਤੈਅ ਤੈਅ ਕਿਉਂ ਹੋਏ ਨੇ?
ਹੂੰ।
ਜਿਹੜਾ ਸਤਿੰਦਰ ਸਿੰਘ ਕੋਹਲੀ ਹੈ, ਇਹ ਤਕਰੀਬਨ ਸਾਲਾਨਾ ਦਸ ਬਾਰਾਂ ਕਰੋੜ ਰੁਪਇਆ ਇਨਕਾ ਤਨਖਾਹ ਲੈਂਦਾ ਸੀ ਸ਼੍ਰੋਮਣੀ ਕਮੇਟੀ ਤੋਂ, ਠੀਕ ਹੈ।
ਸ਼੍ਰੋਮਣੀ ਕਮੇਟੀ ਤੋਂ। ਓਕੇ।
ਉਹਦੇ ਵਿੱਚ ਗੜਬੜ ਇੱਕ ਹੋਰ ਵੀ ਹੋਈ ਹੈ।
ਹੂੰ।
ਉਹ ਗੜਬੜ ਇਹ ਹੋਈ ਹੈ ਵੀ ਇਹ ਤਨਖਾਹ ਸ਼੍ਰੋਮਣੀ ਕਮੇਟੀ ਤੋਂ ਲੈਂਦਾ ਸੀ ਤੇ ਕੰਮ ਬਹੁਤ ਵੱਡਾ ਹਿੱਸਾ ਇਹ ਬਾਦਲਾਂ ਲਈ ਕਰਦਾ ਸੀ, ਠੀਕ ਹੈ।
ਹੂੰ। ਹੂੰ। ਹੂੰ।
ਹੁਣ ਇਹ ਰਾਜ ਤਾਂ ਖੋਲਿਆ।
ਇਹ ਮਤਲਬ ਕਿ ਬਾਹਰਲੇ ਮੁਲਕ 'ਚ ਪੀਟੀਸੀ ਨਾਲ ਟਾਈ ਅਪ ਕਰਕੇ ਚੈਨਲ ਕੋਈ ਚਲਾ ਰਿਹਾ ਸੀ?
ਇਹਨਾਂ ਦਾ ਇੱਕ ਆਪਣਾ ਚੈਨਲ ਵੀ ਹੈ, ਇੱਕ ਇਹਨੇ ਐਨਓਸੀ ਸੁਖਬੀਰ ਬਾਦਲ ਤੋਂ ਪੀਟੀਸੀ ਦੀ ਲਈ ਹੋਈ ਸੀ, ਹਾਂ, ਹਨਾ, ਕੁਛ ਬ੍ਰਾਂਚਾਂ ਦੀ, ਹਨਾ, ਕਹਿ ਲਈਏ ਵੀ ਉੱਥੇ ਕੈਨੇਡਾ ਦੇ ਵਿੱਚ ਵੀ ਉਹ ਪਲੇ ਕਰਦਾ ਸੀ, ਉਹਦੇ ਵਿੱਚੋਂ ਕਰੋੜਾਂ ਰੁਪਈਆ ਬਣਦੇ ਸੀ, ਠੀਕ ਹੈ।
ਹੂੰ। ਜੀ। ਹੂੰ। ਹੂੰ। ਓਕੇ, ਠੀਕ ਹੈ ਜੀ।
ਤੇ ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਸ਼੍ਰੋਮਣੀ ਕਮੇਟੀ ਨੇ ਆਪਣਾ ਕੋਈ ਚੈਨਲ ਬਣਾਇਆ ਨਹੀਂ, ਜਿਹੜੀ ਆਪਣੇ ਚੈਨਲ ਨੂੰ ਇਨਕਮ ਵੀ ਆਉਂਦੀ ਠੀਕ ਹੈ, ਤੇ ਬਾਦਲਾਂ ਨੂੰ ਐਨਓਸੀ ਦੇਈ ਰੱਖੀ ਹੈ, ਬਾਦਲਾਂ ਨੂੰ ਖੁੱਲ੍ਹ ਦੇਤੀ ਹੈ ਵੀ ਤੁਸੀਂ ਆਪਣਾ ਚੈਨਲ ਚਲਾ ਲਓ, ਹਨਾ।
ਹੂੰ। ਹੂੰ ਜੀ ਹੂੰ ਹੂੰ ਹੂੰ
ਇਹ ਤਾਂ ਬਹੁਤ ਵੱਡੇ ਫਰਾਡ ਹੈ। ਚਲੋ ਇਸ ਪਾਸੇ ਨਹੀਂ ਮੈਂ ਜਾਣਾ, ਇਹ ਤਾਂ ਆਪਣੇ ਧਾਮੀ ਸਾਹਿਬ ਨੇ ਸ਼ਰੇਆਮ ਹੀ ਕਹਿਤਾ ਬਚਾ ਕੇ ਜੇ ਕਿ ਦਸ ਬਾਰਾਂ ਘਪਲੇ ਸਾਡੇ ਰੋਜ਼ ਹੁੰਦੇ ਰਹਿੰਦੇ। ਇਹ ਤਾਂ ਬੇਸ਼ਰਮ ਲੋਕ ਹੈ, ਕੀ ਇਹਨਾਂ ਨੂੰ ਕਹਿਣਾ।
ਅੱਛਾ। ਹੂੰ ਹੂੰ
ਆਪਾਂ ਤਾਂ ਜਿਹੜਾ ਮੇਨ ਮੁੱਦਾ ਨਾ, ਅਸੀਂ ਪੈਸੇ ਵਾਲੀ ਗੱਲ ਤਾਂ ਮੈਨੂੰ ਮਤਲਬ ਕੋਈ ਨਹੀਂ, ਹਨਾ, ਜਿੱਧਰ ਜਾਵੇ ਨਾ ਜਾਵੇ।
ਹਾਂਜੀ। ਹੂੰ
ਅਸੀਂ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ ਹੈ ਵੀ ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਦੇ ਵਿੱਚ, ਸਰੂਪ ਵੇਚਣ ਦੇ ਵਿੱਚ, ਹਨਾ, ਫਰਾਡ ਕਰ ਸਕਦੇ ਨੇ, ਉਹ ਬੰਦਿਆਂ ਨੇ ਹੋਰ ਪੰਜਾਬ ਦੇ ਮਸਲਿਆਂ ਵਿੱਚ ਸ਼੍ਰੋਮਣੀ ਕਮੇਟੀ ਦੇ ਬਜਟ ਵਿੱਚ ਕਿੱਡੇ ਵੱਡੇ ਘਪਲੇ ਕੀਤੇ ਹੋਣਗੇ।
ਹੂੰ ਹੂੰ ਜੀ। ਹੂੰ
ਹੁਣ ਰਹੀ ਗੱਲ ਜਿਹੜੀ ਹੁਣ ਤਲਖੀ ਹੈ, ਭਗਵੰਤ ਮਾਨ ਨੂੰ ਜਿਹੜਾ ਉਹਨਾਂ ਨੇ ਸੱਦਣ ਦੀ ਕੋਸ਼ਿਸ਼ ਕੀਤੀ ਵੀ ਤਲਬ ਕੀਤਾ ਹੋਇਆ, ਇਹ ਉਹ ਤਲਬ ਨਹੀਂ ਕੀਤਾ।
ਹੂੰ ਸਦ ਹਾਂਜੀ ਹਾਂਜੀ। ਹੂੰ
ਅਸਲ ਵਿੱਚ ਖਿਝ ਕੀ ਹੈ ਵੀ ਤੂੰ ਕੌਣ ਹੁੰਨਾ,
ਵੀ ਸਾਨੂੰ ਇਹਦੇ ਸ਼੍ਰੋਮਣੀ ਕਮੇਟੀ 'ਚ ਦਖਲਅੰਦਾਜ਼ੀ ਹੈ।
ਹਾਂ ਵੀ ਤੂੰ ਕੌਣ ਹੁੰਨਾ ਹੈ ਸ਼੍ਰੋਮਣੀ ਕਮੇਟੀ ਦੀ ਦਖਲਅੰਦਾਜ਼ੀ ਕਰਨ ਵਾਲਾ, ਤੇ ਜਿਹੜੇ ਸਾਡੇ ਸਰੂਪ ਗਏ ਹੋਏ ਤੂੰ ਕੌਣ ਹੁਣ ਲੱਭਣ ਵਾਲਾ।
ਹੂੰ ਹੂੰ ਬਣਾ, ਠੀਕ ਹੈ।
ਉਹ ਉਹ ਠੰਡੇ ਬਸਤੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਹੁਣ ਇਹ ਮਤਲਬ ਭਗਵੰਤ ਮਾਨ ਤਾਂ ਹੈ ਨਹੀਂ।
ਹੂੰ
ਭਗਵੰਤ ਮਾਨ ਤਾਂ ਮੌਕੇ ਦਾ ਮੁੱਖ ਮੰਤਰੀ ਹੈ, ਪ੍ਰਸ਼ਾਸਨ ਉਹਦੇ ਅੰਡਰ ਹੈ।
ਹੂੰ
ਪ੍ਰਸ਼ਾਸਨ ਕੋਲੇ ਜਿਹੜੀਆਂ ਆਮ ਲੋਕਾਂ ਦੀਆਂ ਸ਼ਿਕਾਇਤਾਂ ਜਾਂਦੀਆਂ ਉਹ ਹੱਲ ਕਰਨੀਆਂ ਪੈਣਗੀਆਂ।
ਯਾਨੀ ਜੀ ਇੱਕ ਆਪਾਂ ਗੱਲ ਇੱਥੇ ਹੋਰ ਆਉਂਦੀ ਹੈ, ਜਿਵੇਂ ਅਕਾਲ ਤਖਤ ਦੇ ਜਥੇਦਾਰਾਂ ਦਾ ਬੜਾ ਰਿਸਪੈਕਟ ਹੁੰਦੀ ਸੀ ਪਹਿਲਾਂ, ਜਦੋਂ ਕੋਈ ਆਉਂਦਾ ਸੀ ਅਕਾਲ ਤਖਤ ਦਾ ਜਥੇਦਾਰ, ਲੋਕ ਖੜੇ ਹੋ ਜਾਂਦੇ ਸੀ, ਤਾਂ ਅੱਜ ਅਕਾਲ ਤਖਤ ਦੇ ਜਥੇਦਾਰਾਂ ਦਾ ਕਿਸ ਤਰ੍ਹਾਂ ਦਾ ਹਾਲਾਤ ਹੈਗੇ ਆ?
ਬਿਲਕੁਲ ਜੀ, ਇੱਕ ਨਾ ਗੁਰਬਿਲਾਸ ਪਾਤਸ਼ਾਹੀ ਛੇਵੀਂ ਬੁੱਕ ਛਪੀ ਹੈ ਪੁਸਤਕ, ਤੇ ਉਹ ਤਿਆਰ ਹੁੰਦੀ ਹੈ ਅਠਾਰਾਂ ਸੌ ਤੀਹ ਤੋਂ ਅਠਾਰਾਂ ਸੌ ਚਾਲੀ ਤੱਕ, ਦਸ ਸਾਲ ਦੇ ਵਕਫੇ ਦੇ ਵਿੱਚ ਵਿੱਚ ਉਹਦੇ ਵਿੱਚ ਅਕਾਲ ਤਖਤ ਦਾ ਜ਼ਿਕਰ ਆਇਆ ਹੋਇਆ।
ਹੂੰ ਜੀ। ਹੂੰ ਹੂੰ ਜੀ।
ਉਦੋਂ ਪਹਿਲਾਂ ਅਕਾਲ ਤਖਤ ਦਾ ਕਿਤੇ ਜ਼ਿਕਰ ਹੀ ਨਹੀਂ ਆ ਰਿਹਾ।
ਹੂੰ
ਤੁਸੀਂ ਹੋਰ ਦੱਸੋ, ਜਿਹੜਾ ਗੁਰਦੁਆਰਾ ਐਕਟ ਬਣਿਆ ਨਾ, ਉਹਦੇ ਵਿੱਚ ਵੀ ਅਕਾਲ ਤਖਤ ਦਾ ਜ਼ਿਕਰ ਹੈ ਨਹੀਂ, ਅਕਾਲ ਬੁੰਗਾ ਹੁੰਦਾ ਸੀ।
ਜੀ, ਹੂੰ ਠੀਕ ਹੈ।
ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਵਿੱਚ ਜਿਹੜਾ ਅਕਾਲ ਤਖਤ ਦਾ ਜ਼ਿਕਰ ਹੈ ਨਾ, ਉਹ ਵਿਸ਼ਨੂੰ ਦਾ ਤਖਤ ਉਹਦੇ ਵਿੱਚ ਲਿਖਿਆ ਹੋਇਆ, ਠੀਕ ਹੈ।
ਜੀ। ਹੂੰ
ਇਹਨਾਂ ਨੇ ਨਾ ਕੀੜਾ ਕੱਢਣ ਵਾਸਤੇ ਪਹਿਲਾਂ ਤਾਂ ਉਹ ਅਕਾਲ ਬੁੰਗੇ ਨੂੰ ਅਕਾਲ ਤਖਤ ਬਣਾਤਾ, ਉਹਦੇ ਉੱਤੇ ਇੱਕ ਜਥੇਦਾਰ ਥਾਪ ਕੇ ਰਹਾ ਕਰ ਬਹਾਤਾ, ਮਤਲਬ ਕਿ ਵੀ ਜਿਹਨੂੰ ਖੁੱਡੇ ਲਾਈਨ ਲਾਉਣਾ ਹੋਵੇ ਪੰਥ ਵਿੱਚੋਂ ਛੇਕ ਕੇ ਉਹਨੂੰ ਅਸੀਂ ਡੈਮੇਜ ਕਰ ਦਈਏ।
ਜੀ। ਹੂੰ ਹਾਂ, ਡੈਮੇਜ ਕਰ ਦਿੱਤੀ।
ਇਹ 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 ਘਾੜਤ ਹੈ।
ਠੀਕ ਹੈ।
ਅਕਾਲ ਤਖਤ ਦਾ ਕੋਈ ਅਹੁਦਾ ਨਹੀਂ ਹੈਗਾ ਜੀ, ਠੀਕ ਹੈ ਨਾ, ਕੋਈ ਜਥੇਦਾਰ ਦਾ ਅਹੁਦਾ ਨਹੀਂ ਹੈਗਾ ਜੀ, ਇਹ ਜਾਣਬੁੱਝ ਕੇ ਲਾਇਆ ਹੋਇਆ।
ਹੂੰ ਹੂੰ ਹੂੰ
ਹਾਲੇ ਤਾਂ ਨੇ ਪੋਤਰੇ ਬਹੁਤ ਫਰੋਲੇ ਜਾਣਗੇ, ਹਜੇ ਕੀ ਹੋਇਆ।
ਠੀਕ ਹੈ। ਹੂੰ
ਤੁਸੀਂ ਥੋੜਾ ਜਿਹਾ ਸਬਰ ਰੱਖੋ। ਪੰਜਾਬ ਦੇ ਲੋਕ ਨਾ ਜਿੱਦਾਂ ਦਾ ਸੋਸ਼ਲ ਮੀਡੀਆ ਆਇਆ, ਵੈਸੇ ਤਾਂ ਪਹਿਲਾਂ ਹੀ ਲੋਕ ਬਹੁਤ ਪੜ੍ਹੇ ਲਿਖੇ ਆ, ਉਦਣ ਦੀ ਲੋਕਾਂ ਦੇ ਕੰਨ ਵਿੱਚ ਬਹੁਤ ਵਧੀਆ ਗੱਲਬਾਤ ਪੈ ਰਹੀ ਹੈ।
ਹੂੰ ਹੂੰ ਹੂੰ
ਹਰੇਕ ਬੰਦਾ ਸਵਾਲ ਕਰਦਾ, ਹਲੇ ਹਰੇਕ ਬੰਦਾ ਘੋਖ ਕਰਦਾ, ਇਹ ਕੀ ਕਹਿ ਰਹੇ ਨੇ।
ਹੂੰ
ਹੁਣ ਤੁਸੀਂ ਇਹ ਲਾ ਲਓ, ਕੱਲ ਕੀ ਕਿਹਾ ਸੀ, ਕੱਲ ਕੀ ਕਿਹਾ ਸੀ, ਇਹਨਾਂ ਨੂੰ ਉਹ ਨੋਟ ਕਰਕੇ ਰੱਖਣਾ ਪੈਣਾ।
ਹੂੰ ਹੂੰ ਹੂੰ
ਜੇ ਤੁਸੀਂ ਕੱਲ ਸੱਚ ਬੋਲਿਆ ਸੀ ਤਾਂ ਤੁਹਾਨੂੰ ਯਾਦ ਕਰਨ ਦੀ ਲੋੜ ਨਹੀਂ, ਤੁਸੀਂ ਅੱਜ ਬੋਲ ਸਕਦੇ ਹੋ।
ਬੋਲ ਬਿਲਕੁਲ।
ਇਹ ਗੱਲਾਂ ਭੁੱਲ ਜਾਂਦੇ। ਹੁਣ ਇੱਕ ਹੁਣ ਤੁਸੀਂ ਸੁਖਬੀਰ ਬਾਦਲ ਦੀ ਮੈਂ ਤੁਹਾਨੂੰ ਘਿਨਾਉਣੀ ਹਰਕਤ ਦੱਸਦਾ, ਠੀਕ ਹੈ।
ਹੂੰ
ਮਾਘੀ ਦੇ ਮੇਲੇ ਤੇ ਕਾਨਫਰੰਸ ਹੋਣੀ, ਉੱਥੇ ਇੱਕ ਵੀਡੀਓ ਵਾਇਰਲ ਹੋਈ, ਪਤਾ ਕੀ ਕਹਿ ਰਿਹਾ।
ਹਾਂਜੀ ਹਾਂ। ਹੂੰ ਹੂੰ
ਹੁਣ ਦੇਖੋ ਤੁਸੀਂ ਇਹਨਾਂ ਦੀ ਲੜਾਈ ਕੁੱਕੜਾਂ ਵਾਲੀ ਕੀ ਹੈ, ਜਿਨ੍ਹਾਂ ਨੂੰ ਤਾਂ ਗੋਲਕਾਂ 'ਚ ਪੈਸੇ ਚਾਹੀਦੇ ਨੇ, ਸ਼੍ਰੋਮਣੀ ਕਮੇਟੀ ਨੂੰ ਪੈਸੇ ਕਹੀ ਜਾਂਦੇ ਆ ਅੱਗੇ ਮੱਥਾ ਟੇਕੋ, ਲੰਗਰ ਛਕੋ, ਵੀ ਸਾਡੇ ਗੋਲਕਾਂ ਭਰਨ।
ਹੂੰ ਹਾਂ ਜੀ। ਹਾਂ, ਭਰਨ।
ਇਹ ਹਰਾਮਖੋਰ ਪਤਾ ਕੀ ਕਹਿੰਦਾ?
ਹੂੰ।
ਕਹਿੰਦਾ ਤੁਸੀਂ ਉਹ ਬੰਦੇ ਲੈ ਕੇ ਜਾਇਓ, ਤੁਹਾਡੇ ਪਿੰਡਾਂ ਵਿੱਚ ਇਕੱਲੇ ਇਕੱਲੀ ਬੱਸ ਭੇਜਾਂਗੇ ਵੀ ਜਿਹੜੇ ਬੰਦੇ ਮੱਥਾ ਨਾ ਟੇਕਣ ਸਾਡੀ ਸਟੇਜ ਤੇ ਜਾਣ, ਵੀ ਇਕੱਠ ਵੱਡਾ ਹੋਵੇ।
ਹੂੰ। ਹੂੰ। ਅੱਛਾ।
ਤੁਸੀਂ ਦੱਸੋ ਹੁਣ ਕਿੱਡੀ ਵੱਡੀ ਬੇਵਕੂਫੀ ਹੈ।
ਦੇਖੋ ਕਿੱਡੀ ਮਾੜੀ ਗੱਲ ਹੈ। ਹੂੰ।
ਚਾਲੀ ਮੁਕਤਿਆਂ ਨਾਲ ਇਹਦਾ ਕੀ ਲੈਣਾ ਦੇਣਾ?
ਹੂੰ। ਹਾਂ, ਬਿਲਕੁਲ।
ਜਿਹੜੀ ਨਾ ਬੇਦਾਵੇ ਵਾਲੀ ਸਾਖੀ ਸੀ, ਭਾਈ ਮਹਾਂ ਸਿੰਘ ਬੇਦਾਵਾ ਲੈ ਕੇ ਆਏ ਵੀ ਮੈਂ ਤੇਰਾ ਸਿੱਖ ਨਹੀਂ, ਤੂੰ ਮੇਰਾ ਗੁਰੂ ਨਹੀਂ, ਇਹ ਇਹਨਾਂ ਤੇ ਢੁੱਕਦੀ ਹੈ।
ਹੂੰ। ਹੂੰ। ਹੂੰ।
ਉਹ ਸਾਖੀ ਝੂਠ ਹੈ, ਕੋਈ ਬੇਦਾਵਾ ਨਹੀਂ ਦਿੱਤਾ।
ਹੂੰ। ਨਹੀਂ, ਬਿਲਕੁਲ।
ਬੇਦਾਵਾ ਇਹ ਲੋਕ ਦੇ ਰਹੇ ਆ ਜਿਹੜੇ ਮਾਘੀ ਦੇ ਮੇਲੇ ਤੇ ਕਾਨਫਰੰਸਾਂ ਕਰਨਗੇ।
ਹੂੰ। ਹੂੰ।
ਇਹਦਾ ਚਾਲੀ ਮੁਕਤਿਆਂ ਨਾਲ, ਮਾਈ ਭਾਗੋ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ।
ਇਹਦਾ ਲੈਣਾ ਦੇਣਾ ਕੇਵਲ ਆਪਣੀ ਕੁਰਸੀ ਨਾਲ ਜਾਂ ਆਪਣੀਆਂ ਗੋਲਕਾਂ ਨਾਲ।
ਹੂੰ। ਹੂੰ।
ਹੋਰ ਦੱਸੋ,
ਨਹੀਂ, ਫਿਰ ਸ਼੍ਰੋਮਣੀ ਕਮੇਟੀ ਨੇ ਸੁਖਬੀਰ ਬਾਦਲ ਨੂੰ ਕਿਉਂ ਨਹੀਂ ਫਿਰ ਇਸ ਗੱਲ ਦੇ ਉੱਤੇ ਕਿਹਾ ਵੀ ਤੁਸੀਂ ਐਡਾ ਵੱਡਾ ਗੁਰੂ ਘਰ ਨੂੰ ਉਹ ਕੀਤਾ ਤੇ ਤੁਸੀਂ ਮਤਲਬ ਕਿ ਤੁਸੀਂ ਕਹਿੰਦੇ ਹੋ ਰੈਲੀ 'ਚ ਪਹੁੰਚੋ?
ਇਹੀ ਤਾਂ ਰੌਲਾ ਹੈ।
ਹਾਂ।
ਤਾਂ ਹੀ ਤਾਂ ਭਗਵੰਤ ਮਾਨ ਨੂੰ ਕਹਿੰਦੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ, ਵੀ ਜਿਹੜੇ ਅਕਾਲ ਤਖਤ ਨਾਲ ਮੱਥਾ ਲਾ ਰਹੇ ਨੇ ਤੁਸੀਂ ਉਹਨਾਂ ਨੂੰ ਕਹਿ ਨਹੀਂ ਰਹੇ, ਉਹਨਾਂ ਨੂੰ ਕਹਿਣਗੇ ਕਿਉਂ?
ਹੂੰ। ਹੂੰ। ਹੂੰ।
ਉਹਨਾਂ ਤੇ ਅਕਾਲ ਤਖਤ ਤੇ ਬਹਾਇਆ ਤੁਹਾਨੂੰ।
ਹੂੰ। ਹੂੰ।
ਇਹ ਜਥੇਦਾਰ ਤਾਂ ਮੈਂ ਸ਼ਰੇਆਮ ਕਹਿੰਦਾ, ਜੇ ਹਿੰਮਤ ਹੈ ਤਾਂ ਮੈਨੂੰ ਬੁਲਾ ਕੇ ਦਿਖਾਓ, ਠੀਕ ਹੈ।
ਹੂੰ।
ਇਹ ਚਮਚੇ ਨੇ।
ਹੂੰ।
ਸੁਖਬੀਰ ਬਾਦਲ ਨੂੰ ਕਿਉਂ ਕਹਿਣਗੇ? ਸੁਖਬੀਰ ਬਾਦਲ ਲਿਫਾਫੇ ਚੋਂ ਕੱਢੇ ਹੋਏ ਆ।
ਹੂੰ।
ਜੇ ਸੁਖਬੀਰ ਬਾਦਲ ਨੂੰ ਕਹਿਤਾ ਵੀ ਤੂੰ ਗਲਤ ਹੈ ਤਾਂ ਛੁੱਟੀ ਨਹੀਂ ਹੋ ਜਾਊਗੀ ਉਸ ਵਕਤ।
ਹੂੰ।
ਇਹ ਪ੍ਰੋਬਲਮ ਹੈ ਨਾ।
ਠੀਕ ਹੈ। ਹੂੰ। ਇਹ ਅਹ, ਭਗਵੰਤ ਮੁੱਖ ਮੰਤਰੀ ਪੰਜਾਬ ਜਿਹੜਾ ਮਤਲਬ ਕਿ ਉਹਨਾਂ ਨੇ ਸੱਦਿਆ ਸੀ, ਤਾਂ ਜਥੇਦਾਰ ਥੋੜ੍ਹਾ ਜਿਹਾ ਟਾਈਮ ਦਾ ਵੀ ਚੇਂਜ ਕੀਤੀ ਹੈ ਕੁਛ, ਇਹ ਹੈ ਗੱਲਬਾਤ?
ਪੰਦਰਾਂ ਜਨਵਰੀ ਦਾ ਟਾਈਮ ਸੀ ਜਿਹੜਾ ਜਥੇਦਾਰ ਨੇ ਪਹਿਲਾਂ ਉਹ ਜਿਵੇਂ ਪੈਗਾਮ, ਪਤਾ ਨਹੀਂ ਫਰਮਾਨ, ਹੁਕਮਨਾਮਾ ਕਹਿੰਦੇ ਹੁੰਦੇ ਆ, ਕੁਛ ਨਹੀਂ, ਬਕਵਾਸ ਹੈ।
ਜੀ। ਹੂੰ। ਹਾਂਜੀ ਹਾਂਜੀ ਠੀਕ ਹੈ।
ਕਿਹਾ ਸੀ ਵੀ ਤਲਬ ਕੀਤਾ ਹੈ, ਪੰਦਰਾਂ ਤਰੀਕ ਨੂੰ ਹਾਜ਼ਰ ਹੋ।
ਜੀ।
ਸਕੱਤਰੇ ਦੇ ਵਿੱਚ ਸੱਦਿਆ ਉਹਨਾਂ ਨੇ ਅਕਾਲ ਤਖਤ ਤੇ ਲਈ।
ਹਾਂ। ਹੂੰ।
ਤੇ ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੋਣਾ ਵੀ ਜਥੇਦਾਰ ਕੋਲ ਵੱਡੀ ਗਲਤੀ ਹੋਈ ਹੈ।
ਠੀਕ ਹੈ।
ਗਲਤੀ ਕੀ ਹੋਈ ਹੈ?
ਹੂੰ।
ਉਹਨੇ ਭਗਵੰਤ ਮਾਨ ਨੂੰ ਪਤਿਤ ਕਿਹਾ।
ਪੱਤ ਤੇ ਕਿਹਾ, ਠੀਕ।
ਭਗਵੰਤ ਮਾਨ ਪਤਿਤ ਹੋ ਨਹੀਂ ਸਕਦਾ।
ਹੂੰ।
ਪਤਿਤ ਤਾਂ ਜਿਹੜਾ ਬੰਦਾ ਅੰਮ੍ਰਿਤਧਾਰੀ ਹੈ, ਅੰਮ੍ਰਿਤ ਛਕਿਆ ਹੋਇਆ, ਖੰਡੇ ਬਾਟੇ ਦੀ ਪੌਲ ਲਈ ਹੋਈ ਹੈ, ਜੇ ਉਹ ਕੋਈ ਬੱਜਰ ਪੈਤ ਕਰਦਾ ਪਤਿਤ ਤਾਂ ਉਹਨੂੰ ਕਿਹਾ ਜਾਂਦਾ।
ਹੂੰ। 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 ਹੂੰ।
ਭਗਵੰਤ ਮਾਨ ਤਾਂ ਨਾ ਤਾਂ ਦਾੜ੍ਹੀ ਰੱਖੀ ਉਹਨੇ, ਨਾ ਕੇਸ ਰੱਖੇ, ਨਾ ਉਹਨੇ ਅੰਮ੍ਰਿਤ ਛਕਿਆ।
ਹੂੰ। ਹੂੰ।
ਦੂਜੀ ਗੱਲ, ਉਹਨੇ ਪੰਦਰਾਂ ਜਨਵਰੀ ਨੂੰ ਸੱਦਿਆ ਸੀ ਤੇ ਹੁਣ ਲੱਤਾਂ ਭਾਰ ਨਹੀਂ ਝੱਲਦੀਆਂ।
ਹੂੰ। ਹੂੰ।
ਹੁਣ ਕਹਿੰਦਾ ਵੀ ਤੁਹਾਡੇ ਰੁਝੇਵੇਂ ਹੋਣਗੇ, ਤੁਸੀਂ ਸ਼ਾਮ ਨੂੰ ਚਾਰ ਵਜੇ ਆ ਜਾਓ।
ਹੂੰ। ਹਾਂ, ਉਧਰੋਂ ਭਗਵੰਤ ਮਾਨ ਕਹਿੰਦਾ ਮੈਂ ਤੁਹਾਡੇ ਚਿੱਠੇ ਖੋਲੂੰਗਾ।
ਉਹ ਕਹਿਣਾ ਪਤਾ ਕੀ ਚਾਹੁੰਦਾ? ਨਹੀਂ ਨਹੀਂ, ਭਗਵੰਤ ਮਾਨ ਨੇ ਤਾਂ ਸ਼ਰੇਆਮ ਕਹਿਤਾ ਜੀ, ਉਹ ਕਹਿੰਦਾ ਮੈਂ ਤਾਂ ਕਹਿੰਦਾ ਆਉਂਗਾ ਦਸ ਵਜੇ ਆ ਜਾਣਾ, ਚਾਰ ਵਜੇ ਤੱਕ ਤੁਹਾਡੇ ਮੂਹਰੇ ਬੈਠਾ ਰਹੂੰਗਾ, ਜਿਹੜਾ ਸਵਾਲ ਕਰਨਾ ਸਵਾਲ ਕਰ ਲਿਓ, ਜੋ ਪੁੱਛਣਾ ਪੁੱਛ ਲਿਓ।
ਹੂੰ। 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 ਹੂੰ।
ਅਗਲੇ ਨੂੰ ਕੀ ਡਰ ਹੈ ਜੀ?
ਹੂੰ।
ਅਗਲ ਅਗਲਾ ਕਿਹੜਾ ਬੇਅਦਬੀ ਵਿੱਚ ਇਨਵੋਲਵ ਹੈ?
ਬਹੁਤ ਬਸ ਠੀਕ ਹੈ।
ਅਗਲਾ ਕਿਹੜਾ ਤੁਹਾਡੀ ਸੰਸਥਾ ਦਾ ਪ੍ਰਧਾਨ ਹੈ?
ਹਾਂ।
ਉਹ ਤਾਂ ਪੰਜਾਬ ਦਾ ਮੁੱਖ ਮੰਤਰੀ ਹੈ, ਪੰਜਾਬ ਦੇ ਲੋਕਾਂ ਨੇ ਚੁਣਿਆ।
ਮੰਤਰੀ। ਬਿਲਕੁਲ।
ਇਹਨਾਂ ਨੇ ਪੰਗਾ ਲੈ ਲਿਆ।
ਹੂੰ।
ਇਹ ਗੱਲ ਕਹਿ ਕੇ ਨਾ ਇਹਨਾਂ ਨੇ ਸੋਚਿਆ ਕੀ ਸੀ? ਇਹਨਾਂ ਨੂੰ ਇਹ ਸੀਗਾ ਵੀ ਸ਼ਾਇਦ ਸਤਾਈ ਦੇ ਵਿੱਚ ਕਾਂਗਰਸ ਤੇ ਅਕਾਲੀ ਮਿਲ ਜੁਲ ਕੇ ਅਰਦਾ ਜਾਣੀ ਕਿ ਸਰਕਾਰ ਬਣਾ ਲੈਣਗੇ।
ਹੂੰ। ਬਣਾ ਲਈ।
ਇਹਦਾ ਮਤਲਬ ਇਹ ਸੀਗਾ।
ਹੂੰ।
ਹੁਣ ਚੀਕਾਂ ਪਈ ਜਾਂਦੀਆਂ।
ਉਹ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਾਰਾ ਸਿਸਟਮ ਕੀ ਹੈ ਇਹ।
ਮੈਂ ਕਹਿੰਦਾ ਜੀ ਤੁਸੀਂ ਸਤਾਈ ਦੀ ਗੱਲ ਛੱਡੋ, ਮੈਂ ਤੁਹਾਨੂੰ ਲਿਖ ਕੇ ਦਿੰਦਾ, ਜਿਹੜਾ ਇਹਨਾਂ ਦਾ ਕੁੱਤ ਕਲੇਸ਼ ਹੈਗਾ ਜਿਹੜਾ ਕਰਦੇ ਨੇ, ਭਗਵੰਤ ਮਾਨ ਨੂੰ ਇਹ ਮੁੱਖ ਮੰਤਰੀ ਦੀ ਕੁਰਸੀ ਤੋਂ ਉਠਾ ਹੀ ਨਹੀਂ ਸਕਦੇ।
ਹੂੰ। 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 ਹੂੰ।
ਬਹੁਤ ਲੰਮਾ ਸਮਾਂ ਚੱਲੂ, ਕਿਉਂਕਿ ਲੋਕਾਂ ਨੂੰ ਪਤਾ ਹੈ ਜੀ ਜਿਹੜਾ ਕੰਮ ਇਹ ਪੱਚੀ ਤੀਹ ਸਾਲ ਵਿੱਚ ਅਕਾਲੀ ਕਾਂਗਰਸੀ ਕਰ ਨਹੀਂ ਸਕੇ।
ਠੀਕ ਹੈ। ਹੂੰ।
ਆ ਬੇਅਦਬੀ ਦੀ ਗੱਲ ਕਰਦਾ ਮੈਂ, ਹੋਰ ਗੱਲਾਂ ਛੱਡੋ, ਠੀਕ ਹੈ ਨਾ।
ਹੂੰ। ਬਿਲਕੁਲ। ਹੂੰ।
ਉਹਨੇ ਅਗਲੇ ਨੇ ਚਾਰ ਛਿੱਤਰ ਪਏ ਨੇ ਦੋ ਬੰਦਿਆਂ ਦੇ, ਇੱਕ ਉਹਨੇ ਦੇ ਪਏ ਨੇ, ਇੱਕ ਉਹ ਕਮਲਜੀਤ ਦੇ ਪਏ ਨੇ।
ਹੂੰ। ਹੂੰ।
ਸਾਰਾ ਕੁਝ ਬਕਤਾ ਨਾ। ਹੁਣ ਸਰੂਪ ਵੀ ਹੱਥ ਲੱਭ ਕੇ ਲੈ ਕੇ ਆਉਣਗੇ, ਕੱਚੇ ਚਿੱਠੇ ਖੁੱਲਣਗੇ ਇਹਨਾਂ ਦੇ।
ਹੂੰ। ਹੂੰ ਹੂੰ ਹੂੰ
ਤੁਸੀਂ ਯਾਰ ਸਭ ਤੋਂ ਵੱਡਾ ਮੁੱਦਾ ਸੀ ਬੇਅਦਬੀ ਦਾ, ਦੱਸੋ ਤੁਸੀਂ ਅਕਾਲੀਆਂ ਦੇ ਰਾਜ ਵਿੱਚ ਹੋਇਆ, ਕਿਉਂ ਨਹੀਂ ਬੋਲੇ ਇਹ?
ਹੂੰ ਹੂੰ ਹੂੰ
ਬਹੁਤ ਛੋਟਾ ਕੰਮ ਸੀ, ਜੇ ਉਸ ਵਕਤ ਇਹ ਬੰਦੇ ਫੜ ਕੇ ਅੰਦਰ ਦਿੰਦੇ, ਪੁੱਛਗਿੱਛ ਕਰਦੇ।
ਤੇ ਹੂੰ ਹੂੰ ਹੂੰ
ਇਹਨਾਂ ਦਾ ਮਸਲਾ ਕੀ ਸੀ? ਹੁਣ ਸਰਸੇ ਨੇ ਮਾਫੀ ਦੇ ਦਿੱਤੀ ਸੀ, ਸਰਸੇ ਨੇ ਮਾਫੀ ਮੰਗੀ ਸੀ। ਇਹਨਾਂ ਦਾ ਮਸਲਾ ਸੀ ਵੋਟ ਦਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਸ਼ਾਇਦ ਅਸੀਂ ਸਰਸੇ ਨੂੰ ਕਹਿ ਮਾਫੀ ਦੇ ਕੇ ਵਾਹਵਾ ਖੱਟ ਲਈਏ, ਪ੍ਰੇਮੀ ਦੀ ਵੋਟ ਲੈ ਲਈਏ, ਉਲਟ ਪੈ ਗਿਆ, ਠੀਕ ਹੈ ਨਾ।
ਹੂੰ ਪ੍ਰੇਮੀਆਂ ਦੀ ਵੋਟਾਂ ਲੈ ਲਈ। ਹੂੰ ਉਲਟ। ਹੂੰ
ਉਦੋਂ ਫਿਰ ਬੇਅਦਬੀ ਦਾ ਜਿਹੜਾ ਮਸਲਾ ਸੀ ਉਹ ਸ਼ਰੇਆਮ ਸ਼ਨੀ ਹਨੀਪ੍ਰੀਤ ਨੇ ਕਿਹਾ ਹੋਇਆ ਵੀ ਸਰਸੇ ਦੇ ਕਹਿਣ ਤੇ ਹੋਈ ਹੈ, ਸੁਖਬੀਰ ਬਾਦਲ, ਮਨਤਾਰ ਬਰਾੜ, ਇਹ ਸਾਰੇ ਵਿੱਚ ਇਨਵੋਲਵ ਹੈਗੇ ਸੀ, ਠੀਕ ਹੈ।
ਹੂੰ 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 ਹੂੰ
ਜੇ ਚੰਗੇ ਹੁੰਦੇ, ਜੇ ਗੁਰੂ ਸਾਹਿਬ ਦੇ ਨਾਲ ਇੰਨਾ ਹੀ ਇਹਨਾਂ ਦਾ ਕਹਿ ਲਈਏ ਨੇੜਤਾ ਹੁੰਦੀ, ਗੁਰੂ ਸਾਹਿਬ ਦੇ ਕੋਈ ਲੱਗਦੇ ਹੁੰਦੇ ਜਾਂ ਗੁਰੂ ਸਾਹਿਬ ਨੂੰ ਹਨਾ ਸਤਿਕਾਰ ਦਿੰਦੇ ਹੁੰਦੇ, ਤਾਂ ਫੜ ਕੇ ਅੰਦਰ ਕਰਦੇ, ਕਿਉਂ ਨਾ ਕੀਤਾ?
ਹੂੰ
ਇਹਨਾਂ ਦੇ ਰਾਜ ਵਿੱਚ ਹੋਇਆ ਸਾਰਾ ਕੁਛ। ਹੁਣ ਇਹ ਤੜਫਦੇ ਕਿਉਂ ਨੇ?
ਹੂੰ
ਤੜਫਦੇ ਕਿਉਂ ਨੇ ਵੀ ਸਾਡੇ ਕੋਲ ਹੋ ਗਈ ਗਲਤੀ, ਵੀ ਜਿਹੜਾ ਕੰਮ ਅਸੀਂ ਕਰਨਾ ਸੀ ਉਹ ਭਗਵੰਤ ਮਾਨ ਨੇ ਕਰਤਾ, ਫਿਰ ਕਰਦੇ ਤੁਸੀਂ ਕਿਉਂ ਨਾ ਕੀਤਾ, ਚੁੱਪ ਕਿਉਂ ਰਹੇ?
ਗਲਤੀ ਮਨ ਕਰ ਲਿਆ, ਠੀਕ ਹੈ। ਹਾਂ ਹੂੰ
ਇਹ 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 ਪ੍ਰੋਬਲਮ ਬਹੁਤ ਵੱਡੀ ਬਣ ਜਾਣੀ ਹੈ। ਤੁਸੀਂ ਮੈਨੂੰ ਗੱਲ ਮੇਰੀ ਚੇਤੇ ਰੱਖ ਲਿਓ।
ਹੂੰ
ਜਿਹੜਾ ਹੁਣ ਆਹ ਪੰਦਰਾਂ ਦਿਨਾਂ ਦੇ ਵਿੱਚ ਵੀ ਟ੍ਰੈਂਡ ਚੱਲਿਆ ਨਾ, ਇਹ ਸਾਰਾ ਕੁਝ ਭਗਵੰਤ ਮਾਨ ਦੇ ਹੱਕ ਵਿੱਚ ਭੁਗਤੂ।
ਠੀਕ ਹੈ, ਭੁਗਤੂ, ਠੀਕ ਹੈ।
ਕਿਉਂ ਭੁਗਤੂ?
ਲੋਕ ਜਾਗਰੂਕ ਵੀ ਹੋ ਗਏ ਥੋੜ੍ਹੇ।
ਜਾਗਰਤ ਵੀ ਹੋ ਗਏ। ਤੁਸੀਂ ਦੇਖੋ ਜਿਹੜੇ ਅਕਾਲੀ ਤੇ ਕਾਂਗਰਸੀ ਹੈ, ਠੀਕ ਹੈ, ਹੁਣ ਖਹਿਰੇ ਵਰਗੇ ਜਿਹੜੇ ਕਹਿੰਦੇ ਮਜੀਠੀਏ ਨੂੰ ਨਸ਼ਾ ਲੈ ਕੇ ਆਂਦਾ, ਸੁਖਬੀਰ ਨੂੰ ਭੰਡਦੇ ਹੁੰਦੇ ਸੀ, ਉਹ ਖਹਿਰੇ ਵਰਗੇ ਵੀ ਅੱਜ ਉਹਨਾਂ ਨਾਲ ਖੜੇ ਆ, ਲੋਕਾਂ ਨੂੰ ਪਤਾ ਲੱਗ ਗਿਆ ਵੀ ਖੜੇ ਖੜੇ ਕਿੱਥੇ, ਠੀਕ ਹੈ ਨਾ ਗੱਲ।
ਹੂੰ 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 ਨਾਲ ਖੜੇ ਨੇ। ਹੂੰ ਹੂੰ ਹੂੰ
ਇਹ ਗੱਲਾਂ ਨਾ ਲੋਕਾਂ ਦੇ ਸਾਹਮਣੇ ਇਹਨਾਂ ਨੇ ਜਲੂਸ ਕਢਾ ਲਿਆ ਆਪਣਾ।
ਹੂੰ
ਤੇ ਯਾਰ ਮੈਂ ਹੋਰ ਗੱਲ ਨਹੀਂ ਕਰਨੀ, ਮੈਂ ਤੁਹਾਨੂੰ ਕੋਈ ਗੱਲ ਕਹਿਣਾ।
ਹੂੰ
ਭਗਵੰਤ ਮਾਨ ਦੇ ਡੋਪ ਟੈਸਟ ਬਾਰੇ ਵੀ ਇਹਨਾਂ ਲੋਕਾਂ ਨੇ ਬਿਆਨ ਦਿੱਤੇ ਵੀ ਅਕਾਲ ਤਖਤ ਤੇ ਆਉਣ ਤੋਂ ਪਹਿਲਾਂ ਭਗਵੰਤ ਮਾਨ ਡੋਪ ਟੈਸਟ ਕਰਾ ਕੇ ਆਵੇ, ਠੀਕ ਹੈ ਨਾ।
ਬਿਆਨ ਦਿੱਤੇ, ਹਾਂ, ਹੂੰ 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 ਹੂੰ
ਚਲੋ ਆਪਾਂ ਮੰਨਦੇ ਹਾਂ, ਉਹ ਕਾਹਦਾ ਕਰਾਊ? ਉਹ ਤਾਂ ਸ਼ਰੇਆਮ ਸ਼ਰਾਬ ਵੀ ਪੀਂਦਾ, ਮਾੜੀ ਮੋਟੀ ਫੀਮ ਵੀ ਖਾਂਦਾ ਉਹ, ਉਹਦਾ ਕੀ ਹੈ?
ਹੁੰਦਾ। ਹੂੰ ਹੂੰ
ਡੋਪ ਟੈਸਟ ਕਰਾਓ ਤੁਸੀਂ।
ਹੂੰ
ਜਿਹੜੇ ਬੰਦੇ ਅੰਮ੍ਰਿਤ ਛਕ ਕੇ ਕਿਰਪਾਨਾਂ ਪਾ ਕੇ ਬਾਣੀ ਪੜ੍ਹਨ ਵਾਲੇ ਤੁਸੀਂ ਹੋਟਲਾਂ ਵਿੱਚ ਫੜੇ ਜਾਂਦੇ ਹੋ, ਠੀਕ ਹੈ ਨਾ, ਤੁਸੀਂ ਕਰਾਓ ਨਾ।
ਹੂੰ ਭਗਵੰਤ ਮਾਨ ਨੂੰ, ਮੁੱਖ ਮੰਤਰੀ ਪੰਜਾਬ ਨੂੰ ਅਕਾਲ ਤੇ ਸੱਦ ਕੇ ਤਾਂ ਇਹਨਾਂ ਨੇ ਮਤਲਬ ਕਿ ਜੇ ਤੁਸੀਂ ਕਹੇ ਭਰਿੰਡਾ, ਤੁਸੀਂ ਇੱਕ ਲਾਸਟ ਵੀਡੀਓ ਦੇ ਵਿੱਚ ਆਪਣੀ ਪੋਡਕਾਸਟ ਦੇ ਵਿੱਚ ਕਿਹਾ ਵੀ ਭਰਿੰਡਾਂ ਦਾ ਛੱਤਾ ਛੇੜ ਲਿਆ, ਉਹਦੇ ਨਾਲ ਲੋਕਾਂ ਦੀ ਵੀ ਸਿੰਪਥੀ ਖੜ ਗਈ ਕਿਤੇ ਜਾ ਕੇ ਭਗਵੰਤ ਮਾਨ ਨਾਲ, ਵੀ ਜਿਹੜੇ ਲੋਕ ਨੇ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਜਿਵੇਂ ਧਾਮੀ ਦੀ ਲਾ ਲਓ, ਕਹਿੰਦੇ ਉਹਦੇ ਜਿਹੜੇ ਕਾਲਜ ਵਗੈਰਾ ਉਹਦੇ ਵਿੱਚ ਵੀ ਹਿੱਸੇ ਵਗੈਰਾ ਹੈਗੇ ਨੇ। ਤਾਂ ਤੁਸੀਂ ਇੱਕ ਪਾਸੇ ਤੁਸੀਂ ਧਾਰਮਿਕ ਸੰਸਥਾ ਦੇ ਹੋ, ਇੱਕ ਪਾਸੇ ਤੁਸੀਂ ਬਿਜ਼ਨਸ ਕਰ ਰਹੇ ਹੋ ਚੋਂ ਕੱਢ ਕੇ ਪੈਸਾ।
ਇਹਦੇ ਵਿੱਚ ਪੰਜਾਬ ਲਈ ਬੈਨੀਫਿਟ ਇੱਕ ਹੋਰ ਹੈ।
ਹੂੰ
ਜਿਹੜਾ ਸ਼੍ਰੋਮਣੀ ਕਮੇਟੀ ਦਾ ਬਜਟ ਹੈ ਉਹ ਅਰਬਾਂ ਖਰਬਾਂ ਠੀਕ ਹੈ, ਉਹਦੇ ਵਿੱਚੋਂ ਇਹ ਜੇ ਵੀਹ ਪਰਸੈਂਟ ਵੀ ਪੰਜਾਬ ਦੇ ਲੋਕਾਂ ਲਈ ਵਰਤ ਲੈਣਗੇ ਨਾ, ਮੈਂ ਕਹਿੰਦਾ ਬਹੁਤ ਕੁਛ ਹੈ।
ਜੀ, ਹੂੰ
ਇਹ ਵਰਤ ਨਹੀਂ ਰਹੇ, ਲਾ ਹੀ ਨਹੀਂ ਰਹੇ, ਠੀਕ ਹੈ ਨਾ। ਹੁਣ ਭਗਵੰਤ ਮਾਨ ਨੇ ਇਕੱਲੇ ਸਰੂਪਾਂ ਦੀ ਗੱਲ ਨਹੀਂ ਕਰਨੀ, ਭਗਵੰਤ ਮਾਨ ਨੇ ਜਿਹੜੇ ਇਕਵੰਜਾ ਬਵੰਜਾ ਗੁਰਦੁਆਰੇ ਦੇ ਅੰਡਰ ਆਉਂਦੇ ਨੇ, ਉਹਨਾਂ ਦਾ ਕਰੋੜਾਂ ਦਾ ਬਜਟ ਹੈ ਉਧਰ ਵੀ ਧਿਆਨ ਦੇਣਾ।
ਜੀ, ਹੂੰ।
ਇਹ ਜਿਹੜੀਆਂ ਵੀਹ ਹਜ਼ਾਰ ਏਕੜ ਜ਼ਮੀਨ ਹੈ ਸ਼੍ਰੋਮਣੀ ਕਮੇਟੀ ਦੀ, ਉਹ ਇਹਨਾਂ ਨੇ ਆਪਣੇ ਪਰਿਵਾਰਾਂ ਦੇ ਲੀਜ਼ ਤੇ ਲਈ ਹੋਈ, ਬਹੁਤ ਸਸਤੇ ਰੇਟ ਤੇ ਲਈ ਹੋਈ।
ਹੂੰ ਹੂੰ ਆਪਦੇ ਚਹੇਤਿਆਂ ਨੂੰ ਦਿੱਤੀਆਂ ਠੇਕੇ ਤੇ ਆ।
ਹਾਂ, ਆਪਣੇ ਝੰਡੇ ਦਿੱਤੀ ਹੋਈ, ਉਹ ਸਾਰਾ ਸਾਹਮਣੇ ਆਊ।
ਹੂੰ
ਤੁਸੀਂ ਯਕੀਨ ਕਰਿਓ, ਜੇ ਪੰਜਾਹ ਹਜ਼ਾਰ ਨੂੰ ਮੈਕਸੀਮਮ ਆਪਾਂ ਹਾਲਾ ਲਾਈਏ ਨਾ, ਠੇਕਾ ਲਾਈਏ ਜ਼ਮੀਨ ਦਾ, ਘੱਟੋ ਘੱਟ ਸੱਤ ਅੱਠ ਅਰਬ ਰੁਪਈਆ ਬਣਦਾ ਸਾਲਾਨਾ, ਸੱਤ ਅੱਠ ਅਰਬ ਰੁਪਈਆ ਘੱਟੋ ਘੱਟ, ਤੇ ਘੱਟ ਰੇਟ ਤੇ ਨਹੀਂ ਬੈਠੇ, ਠੀਕ ਹੈ।
ਹਾਂ ਹਾਂ, ਬਿਲਕੁਲ ਜੀ, ਹਾਂ ਹਾਂ ਚਲੋ ਆ ਵੀ ਘੱਟ ਰੇਟ ਤੇ ਉਹਨਾਂ ਦਿੱਤਾ ਹੈ। ਹੂੰ ਹਾਂ ਬਿਲਕੁਲ।
ਜੋ ਸਾਰਾ ਬਜਟ ਸ਼੍ਰੋਮਣੀ ਕਮੇਟੀ ਕੋਲੇ ਆ ਜਾਂਦਾ, ਠੀਕ ਹੈ, ਔਰ ਉਹ ਸਹੀ ਤਰੀਕੇ ਨਾਲ ਲੱਗ ਜਾਂਦਾ, ਤਾਂ ਪੰਜਾਬ ਦੇ ਵਿੱਚ ਤੁਸੀਂ ਇਹ ਲਾ ਲਓ ਵੀ ਗੌਰਮੈਂਟ ਨਾਲੋਂ ਬਜਟ ਡੂਢਾ ਹੋ ਜੂ।
ਹੂੰ। ਜਿਵੇਂ ਤੁਸੀਂ ਗੱਲ ਕੀਤੀ ਆਉਣ ਵਾਲੇ ਸਮੇਂ 'ਚ ਤਾਂ ਫਿਰ ਇਹ ਵੀ ਕਲੀਅਰ ਹੋ ਜਾਊਗਾ ਲੋਕਾਂ ਨੂੰ। ਹਾਂ ਹਾਂ ਹੂੰ ਹੂੰ
ਕਲੀਅਰ ਹੋਣਾ ਕੀ ਹੋ ਗਿਆ ਜੀ, ਹੋ ਗਿਆ। ਇਹਨਾਂ ਚਿੱਠੇ ਖੁੱਲ ਰਹੇ, ਤੁਸੀਂ ਇਹ ਹਿਸਾਬ ਲਾ ਲਓ, ਤੁਸੀਂ ਡਿਬੇਟਾਂ ਸੁਣ ਕੇ ਦੇਖੋ ਉਹਨਾਂ ਦੀਆਂ, ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ।
ਹੂੰ
ਇੱਕ ਵਾਰ ਤੁਸੀਂ ਕਹਿੰਦੇ ਵੀ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਅਸੀਂ ਵਾਹਿਗੁਰੂ, ਉਹ ਕਿੱਦਾਂ ਗਾਲੀ ਗਲੋਚ ਕਰਦੇ ਆ।
ਹਾਂਜੀ ਹਾਂ ਹਾਂ ਹੂੰ
ਆ ਚਾਵਲਾ ਨਹੀਂ ਇਹਨਾਂ ਦਾ ਚਾਵਲਾ, ਇੱਕ ਦਿਨ ਡਿਬੇਟ 'ਚ ਆ ਗਿਆ, ਡਿਬੇਟ 'ਚ ਮੈਨੂੰ ਗਾਲ ਕੱਢਣ ਲੱਗਾ, ਹਨਾ, ਗਾਲ ਕੱਢਣ ਰੁਕ ਗਿਆ।
ਹੂੰ ਹਾਂ ਠੀਕ ਹੈ ਹਾਂ
ਉਹ ਫਿਰ ਪੱਤਰਕਾਰ ਕਹਿੰਦੇ ਕਹਿੰਦੇ ਯਾਰ ਤੂੰ ਗਾਲਾਂ ਕੱਢਣ ਵਾਸਤੇ ਆਇਆ ਸੀ, ਠੀਕ ਹੈ।
ਹਾਂ ਬਿਲਕੁਲ ਬਿਲਕੁਲ ਹੂੰ
ਇਹ ਤਾਂ ਬੰਦੇ ਗੱਲ ਹੀ ਨਹੀਂ ਕਰਨ ਦਿੰਦੇ, ਠੀਕ ਹੈ। ਇਹ ਤਾਂ ਮੈਂ ਕਹਿੰਦਾ ਵੀ ਮੈਂ ਪਤਾ ਨਹੀਂ ਕਿੱਦਾਂ ਪਰਮਾਤਮਾ ਨੇ ਸਮੱਤ ਬਖਸ਼ੇ, ਮੈਨੂੰ ਪੈ ਦਿੰਦਾ, ਫਿਰ ਨਹੀਂ ਮੁੜ ਕੇ ਬੋਲਦੇ।
ਠੀਕ ਹੈ। ਹੂੰ
ਇਹ ਤਾਂ ਇਹਨਾਂ ਨੂੰ ਹੈਗੀ ਛਿੱਤਰਾਂ ਦੀ ਘਾਟ।
ਠੀਕ ਹੈ।
ਹੁਣ ਇਕੱਲੇ ਛਿੱਤਰ ਮੈਂ ਨਹੀਂ ਮਾਰਨੇ, ਪੂਰਾ ਪੰਜਾਬ ਮਾਰੂ।
ਹੂੰ ਹੂੰ
ਕਿਉਂ ਨਹੀਂ ਮਾਰੂ ਯਾਰ? ਪੰਜਾਬ ਗੁਰਾਂ ਦੇ ਨਾਂ ਤੇ ਬਸਦਾ, ਠੀਕ ਹੈ।
ਨਾ ਤੇ ਬਿਲਕੁਲ ਬਿਲਕੁਲ ਹੂੰ ਹੂੰ
ਤੁਹਾਡੇ ਪਿਓ ਦਾ ਪੈਸਾ, ਲੋਕਾਂ ਦਾ ਪੈਸਾ। ਮੈਂ ਤਾਂ ਕੱਲਾ ਭਗਵੰਤ ਮਾਨ ਨਹੀਂ, ਮੈਂ ਸ਼ਰੇਆਮ ਕਹਿਣਾ ਵੀ ਗੋਲਕਾਂ ਵਿੱਚ ਪੈਸਾ ਘੱਟ ਪਾਓ।
ਹੂੰ ਹੂੰ
ਜਿਹੜੇ ਪਿੰਡ ਦੇ ਲੋਕ ਮੱਥਾ ਟੇਕਣ ਦਰਬਾਰ ਸਾਹਿਬ ਜਾਂਦੇ ਆ, ਮੱਥਾ ਟੇਕੋ, ਜਾਓ ਜੀ ਸਦਕੇ, ਠੀਕ ਹੈ।
ਹੂੰ ਜੀ।
ਉਹ ਦਿੰਦੇ ਕੀ ਸਾਨੂੰ?
ਹੂੰ
ਕਮਰਾ ਤੁਹਾਨੂੰ ਫੋਨ ਕਰਕੇ ਲੈਣਾ ਪੈਂਦਾ, ਫਰਮਾਇਸ਼ ਪਾ ਕੇ ਦਿੰਦੇ ਨਹੀਂ ਉਹ, ਠੀਕ ਹੈ ਨਾ।
ਬਿਲਕੁਲ ਬਿਲਕੁਲ
ਤੁਸੀਂ ਆਪਣੇ ਗੁਰਦੁਆਰੇ ਗ੍ਰੰਥੀ ਦੀ ਸੰਭਾਲ ਕਰ ਲਓ, ਆਪਣੇ ਪਿੰਡ ਤੇ ਪੈਸਾ ਲਾ ਲਓ, ਕਿਉਂ ਲਾ ਰਹੇ ਹੋ ਤੁਸੀਂ ਇਹ ਪੈਸੇ?
ਹੂੰ ਹੂੰ ਬਿਲਕੁਲ।
ਨਾ ਜਿਹੜੀ ਭਗਵੰਤ ਮਾਨ ਨੇ ਗੱਲ ਕਹੀ ਸੀ ਗੋਲਕਾਂ 'ਚ ਪੈਸਾ ਨਾ ਪਾਓ, ਜਾਇਦਾਦ ਪੈ ਗਿਆ ਉਲਟ, ਇਹ ਸਮਝਦੇ ਨਹੀਂ।
ਹੂੰ ਹੂੰ
ਭਗਵੰਤ ਮਾਨ ਨੇ ਇਹ ਕਿਹਾ ਸੀ ਵੀ ਗੋਲਕਾਂ ਦਾ ਪੈਸਾ ਤੁਸੀਂ ਗਲਤ ਇਸਤੇਮਾਲ ਕਰ ਰਹੇ ਹੋ, ਤੁਸੀਂ ਆਪਣੇ ਅਕਾਊਂਟ ਤੇ ਕਿਉਂ ਨਹੀਂ ਲਾ ਰਹੇ?
ਮਤਲਬ ਹੂੰ
ਉਹ ਉਹ ਗੱਲਾਂ ਨੇ ਚੁਭੀਆਂ ਨੇ, ਇਹ ਸਭ ਨੂੰ ਪਤਾ ਹੈ।
ਹੂੰ ਹੂੰ
ਤੁਸੀਂ ਪਿੰਡਾਂ ਦੇ ਵਿੱਚ ਇੰਨਾ ਰੁਪਈਆ ਇਕੱਠਾ ਕਰਕੇ ਅਸੀਂ ਉਹਨੂੰ ਦੇ ਰਹੇ, ਕਿਉਂ ਦੇ ਰਹੇ?
ਜ਼ਰੂਰ ਬਿਲਕੁਲ।
ਆਪਣੇ ਪਿੰਡਾਂ ਵਿੱਚ ਲਾ ਲਓ। ਅਸੀਂ ਆਪਣੇ ਪਿੰਡਾਂ ਵਿੱਚ ਤਾਂ ਬਿਲਕੁਲ ਹੀ ਜਾਂਦੇ।
ਹੂੰ ਪਿੰਡਾਂ ਦੇ ਗੁਰਦੁਆਰਿਆਂ ਦੀ ਸੁਧਾਰ ਕਰ ਸਕਦੇ ਹੋ ਤੁਸੀਂ ਇਹਨਾਂ ਗੱਲਾਂ ਨਾਲ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਸਨ Giani Buta Singh ਜੀ, ਜਿਨ੍ਹਾਂ ਨੇ ਸਾਨੂੰ ਡਿਟੇਲ ਦੇ ਵਿੱਚ ਸਾਰੀ ਗ- ਜਾਣਕਾਰੀ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਸਰ ਗਿਆਨੀ ਜੀ।
ਸ਼ੁਕਰੀਆ ਜੀ, ਸ਼ੁਕਰੀਆ।